ਮਿੱਤਰੋ, ਕੱਲੀ ਕੱਲੀ ਸੀਲ ਟਰੈਕਟਰ ਦੀ ਨਾ, ਜਿਸ ਤਰ੍ਹਾਂ ਏਜੰਸੀ ਚੋਂ ਲੱਗ ਕੇ ਆਈ ਤੀ, ਹਾਲੇ ਤੱਕ ਉਸੇ ਤਰ੍ਹਾਂ ਹੀ ਆ। ਬੰਪਰ ਤੋਂ ਲੈ ਕੇ ਲਿੰਕਾਂ ਤੱਕ ਸਾਰਾ ਕੰਡੀਸ਼ਨ ਦਾ ਓਰੀਜਨਲ ਹੈ। ਨੰਬਰ ਇਹ ਪੰਜਾਬ ਦਾ ਤੇ ਇਹ ਪਹਿਲੀ ਪਾਰਟੀ ਦੇ ਨਾਮ ਟਰੈਕਟਰ ਹੈ। ਜੇ ਕਿਸੇ ਸੱਜਣ ਨੇ ਖਰੀਦਣਾ, ਮਾਡਲ ਵੀ ਦੋ ਹਜ਼ਾਰ ਇੱਕੀ ਹੈ ਤੇ ਚੱਲਿਆ ਵੀ ਇੱਕੀ ਸੌ ਦਸ ਘੰਟੇ ਹੋਇਆ। ਫੋਰ ਸਪੀਡਾਂ ਦੇ ਵਿੱਚ ਹੈ। ਟਾਇਰਾਂ ਦੀ ਕੰਡੀਸ਼ਨ ਅੱਸੀ ਤੋਂ ਪਚਾਸੀ ਪੈਸੇ ਆ ਮਿੱਤਰੋ। ਰਿਮਾਂ ਤੇ ਕੱਲਾ ਕੱਲਾ ਮਾਰਕਾ ਡਰਾਵਲ ਤੇ ਹਾਲੇ ਤੱਕ ਰੰਗ ਉਸੇ ਤਰ੍ਹਾਂ ਖੜਾ। ਧਰਮੇ, ਚੈੱਕ ਕਰਵਾ ਦੇ ਆ ਟਿਊਬਾਂ ਦਾ, ਲਿੰਕਾਂ ਦਾ, ਸਾਰਾ ਟਰੈਕਟਰ ਚੈੱਕ ਕਰਾ ਦੇ। ਦੇਖੋ, ਕਰੋ ਕਰਾਂ ਚੈੱਕ। ਇੱਕ ਸੌ ਇੱਕ ਪਰਸੈਂਟ ਟਰੈਕਟਰ ਦੀ ਗਾਰੰਟੀ ਆ ਬਾਈ ਕਹਿੰਦਾ, ਜੇ ਕਿਸੇ ਸੱਜਣ ਨੇ ਖਰੀਦਣਾ ਮਿੱਤਰੋ। ਪੰਦਰਾਂ ਵੀਹ ਕਿੱਲਿਆਂ ਦੀ ਖੇਤੀ ਤੇ ਬਾਈ ਨੇ ਚਲਾਇਆ ਟਰੈਕਟਰ। ਬਾਈ ਲਵੇ ਦੋ ਨੇ, ਇੱਕ ਪੈਂਤੀ ਗਿਆਰਾਂ ਤੇ ਇੱਕ ਹੈਗਾ ਸੀ ਤਰਵੰਜਾ ਦਸ। ਤਰਵੰਜਾ ਦਸ ਵਿਕਾਊ ਹੈ। ਡਿਮਾਂਡ ਹੈਗੀ ਹੈ ਸੱਤ ਲੱਖ ਤੇ ਸੱਠ ਹਜ਼ਾਰ ਰੁਪਈਆ। ਤੁਹਾਡੇ ਵਾਸਤੇ ਦਸ ਹਜ਼ਾਰ ਡਿਸਕਾਊਂਟ ਆ, ਸੱਤ ਲੱਖ ਤੇ ਪੰਜਾਹ ਹਜ਼ਾਰ ਦਾ ਟਰੈਕਟਰ ਬਣੂ। ਕੋਈ ਵੀ ਸੱਜਣ ਮੇਲਾ ਲੁੱਟਣਾ ਚਾਹੁੰਦਾ ਨਾ, ਇੱਕ ਸੌ ਇੱਕ ਪਰਸੈਂਟ ਗਾਰੰਟੀ ਵਾਲਾ ਟਰੈਕਟਰ ਖਰੀਦਣਾ ਚਾਹੁੰਦਾ, ਤਾਂ ਫਟਾਫਟ ਪਿੰਡ ਜਿਉਂਦਾਂ ਦੇ ਵਿੱਚ ਆ ਜਾਓ। ਬਾਈ ਜਗਪਾਲ ਦੇ ਘਰੇ ਖੜਾ, ਨੰਬਰ ਬਾਈ ਦਾ ਕੈਪਸ਼ਨ ਦੇ ਵਿੱਚ ਹੈ। ਇੱਕੀ ਸੌ ਦਸ ਘੰਟੇ ਚੱਲਿਆ ਹੋਇਆ, ਪੰਜਾਬ ਦਾ ਨੰਬਰ, ਪਹਿਲੀ ਪਾਰਟੀ ਦੇ ਨਾਮ, ਸਾਰਾ ਓਰੀਜਨਲ, ਸਾਰਾ ਸੀਲਡ ਹੈ। ਕਰੋ ਕੰਟੈਕਟ।